HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ festival season ਦਾ ਆਗਾਜ਼ ਹੋ ਚੁੱਕਿਆ ਹੈ, dussehra ਦਾ ਤਿਉਹਾਰ ਆਉਣ ਵਾਲਾ ਹੈ, ਫਿਰ dussehra ਤੋਂ ਬਾਅਦ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹਰ ਇੱਕ ਵਿਅਕਤੀ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਕੁਝ ਨਾ ਕੁਝ ਮਾਰਕੀਟ ਦੇ ਵਿੱਚੋਂ ਨਵੀਂ ਖਰੀਦਦਾਰੀ ਕਰਕੇ ਕੋਈ ਨਵਾਂ ਸਮਾਨ ਹੈ ਉਹ ਆਪਣੇ ਘਰ ਨੂੰ ਲਿਜਾਵੇ, ਤਾਂ ਜੋ ਘਰ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਬਣ ਸਕੇ। ਸੋ ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਇਹ ਤਮੰਨਾ ਹੁੰਦੀ ਹੈ ਕਿ ਉਹ ਇੱਕ ਅਜਿਹੀ ਥਾਂ ਤੋਂ shopping ਕਰਨ, ਚਾਹੇ ਉਹ ਇਲੈਕਟ੍ਰੋਨਿਕ ਪ੍ਰੋਡਕਟ ਹੋਣ ਜਾਂ ਕਿਸੇ ਵੀ ਤਰ੍ਹਾਂ ਦੇ ਪ੍ਰੋਡਕਟ ਹੋਣ, ਜਿੱਥੇ ਕਿ ਉਹਨਾਂ ਨੂੰ ਵਾਜਬ ਰੇਟਾਂ ਤੇ ਜਿੱਥੇ ਇੱਕ ਪਾਸੇ ਸਮਾਨ ਮਿਲੇ ਤਾਂ ਦੂਜੇ ਪਾਸੇ ਜਦੋਂ ਤਿਉਹਾਰੀ season ਦੇ ਵਿੱਚ ਇੱਕ ਲੋਕਾਂ ਦੀ ਚਾਹਤ ਹੁੰਦੀ ਹੈ ਕਿ ਉਹਨਾਂ ਨੂੰ ਖਰੀਦਦਾਰੀ ਕਰਨ ਵਕਤ ਗਿਫਟ ਵੀ ਜ਼ਰੂਰ ਮਿਲੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਚੌਂਕ ਨਜ਼ਦੀਕ ਮੌਜੂਦ ਬੱਤਰਾ ਇਲੈਕਟ੍ਰੋਨਿਕਸ ਦੇ ਸ਼ੋਰੂਮ ਵਿਖੇ, ਕਿਉਂਕਿ ਇਸ ਵਾਰ ਵੀ ਬੱਤਰਾ ਇਲੈਕਟ੍ਰੋਨਿਕਸ ਹੁਸ਼ਿਆਰਪੁਰ ਆਪਣੇ ਗ੍ਰਾਹਕਾਂ ਦੇ ਲਈ ਧਮਾਕੇਦਾਰ ਆਫਰਸ ਲੈ ਕੇ ਆਇਆ। ਸੋ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਵੀ hoshiarpur news ਵੱਲੋਂ ਇਸ ਥਾਂ ਦੀ ਤੁਹਾਨੂੰ ਕਈ ਵਾਰ ਐਡ ਦਿਖਾਈ ਜਾ ਚੁੱਕੀ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਬੱਤਰਾ ਇਲੈਕਟ੍ਰੋਨਿਕਸ ਦੇ ਓਨਰ ਸੈਫ ਬੱਤਰਾ ਜੀ ਵੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਤਿਉਹਾਰਾਂ ਦੇ season ਦੇ ਵਿੱਚ ਇਸ ਵਾਰ ਉਹ ਆਪਣੇ ਗ੍ਰਾਹਕਾਂ ਦੇ ਲਈ ਕੀ ਕੁਝ ਖਾਸ ਲੈ ਕੇ ਆਏ ਨੇ। ਸੋ ਸੈਫ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਕੀ ਹਾਲ ਹੈ ਸਰ?
ਬਹੁਤ ਵਧੀਆ ਜੀ।
ਹਾਂਜੀ ਸਰ, ਬਸ ਵਧੀਆ ਜੀ।
ਹੋਰ ਸਰ, ਪਿਛਲੀ ਵਾਰ ਅੱਜ ਸੈਕਿੰਡ ਟਾਈਮ ਤੁਹਾਡੀ ਮੈਂ ਐਡ ਕਰਨ ਦੇ ਲਈ ਪਹੁੰਚਿਆ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਇਲੈਕਟ੍ਰੋਨਿਕਸ ਦਾ ਇੱਕ ਅਜਿਹਾ ਖੇਤਰ ਹੈ ਕਿ ਨਿਤ ਦਿਨ ਨਵਾਂ ਨਵਾਂ ਤੋਂ ਨਵਾਂ ਜਿਹੜਾ ਬ੍ਰਾਂਡ ਆਉਂਦਾ ਰਹਿੰਦਾ, ਤਾਂ ਇਸ ਵਾਰ ਬੱਤਰਾ ਇਲੈਕਟ੍ਰੋਨਿਕਸ ਕਿਹੜੇ ਬ੍ਰਾਂਡ ਲੈ ਕੇ ਆਏ ਜਾਂ ਕਿਹੜੇ ਕਿਹੜੇ ਬ੍ਰਾਂਡਸ ਇੱਥੇ ਅਵੇਲੇਬਲ ਨੇ ਜੀ?
ਬਿਲਕੁਲ ਸਰ। ਸਰ, ਪਹਿਲੇ ਤਾਂ ਤੁਹਾਡਾ ਬਹੁਤ-ਬਹੁਤ welcome ਮੇਰੇ ਸਟੋਰ ਤੇ।
Thank you sir.
ਮੇਰੇ ਕੋਲ ਇਸ ਟਾਈਮ ਤੇ ਸਰ ਜਿੰਨੇ ਵੀ ਮਲਟੀਨੈਸ਼ਨਲ ਬ੍ਰਾਂਡਸ ਹੈ, ਸਾਰੇ ਸਟਾਕ ਦੇ ਵਿੱਚ ਅਵੇਲੇਬਲ ਹੈ। ਮੈਂ ਕੋਈ ਇੱਕ ਬ੍ਰਾਂਡ ਦੇ ਨਾਲ ਡੀਲ ਨਹੀਂ ਕਰਦਾ। ਮੇਰੇ ਕੋਲ ਛੇ ਸੱਤ ਤਰ੍ਹਾਂ ਦੇ ਬ੍ਰਾਂਡਸ ਹੈ, ਜਿੱਦਾਂ ਕਿ L G, Sony, Haier, Godrej, Bosch, Crown, Sanyo। ਸਾਰੇ ਪ੍ਰੋਡਕਟਸ ਆਪਣੇ ਕੋਲ ਜੈਨੂਇਨ ਬ੍ਰਾਂਡਡ ਮਿਲਣਗੇ। ਸਾਡੇ ਕੋਲ ਸਭ ਤੋਂ ਪਹਿਲੀ ਜਿਹੜੀ ਅਸ਼ੋਰੈਂਸ ਤੁਹਾਡੇ ਵਿਊਅਰਸ ਦੇ ਲਈ ਆਈ ਹੈ ਕਿ ਸਾਡੇ ਕੋਲ ਕੋਈ ਵੀ ਪ੍ਰੋਡਕਟ ਦੇਸੀ ਸਟਿੱਕਰ ਵਾਲਾ ਮਾਲ ਨਹੀਂ ਮਿਲੇਗਾ। ਮਾਰਕੀਟ ਦੇ ਵਿੱਚ ਇਸ ਟਾਈਮ ਤੇ ਗੰਦ ਪੈ ਗਿਆ ਹੋਇਆ ਹੈ ਸਟਿੱਕਰ।
ਬਿਲਕੁਲ, ਇਕੱਲਾ ਨਾਮ ਹੁੰਦਾ, ਉੱਪਰ ਸਟਿੱਕਰ ਹੁੰਦਾ, ਵਿੱਚੋਂ ਖੋਖਲਾ ਹੁੰਦਾ, ਚਾਈਨੀਜ਼ ਹੁੰਦਾ ਹੈ
ਹਾਂ, ਉੱਪਰ ਸੇ ਸਾਡੇ ਕੋਲ ਸਾਰਾ ਮਾਲ ਜਿੰਨਾ ਵੀ ਮਿਲੇਗਾ, ਵਿਦ ਬਿਲ ਮਟੀਰੀਅਲ ਮਿਲੇਗਾ। ਸਾਰਿਆਂ ਦੇ ਨਾਲ ਤੁਹਾਨੂੰ ਬਿੱਲ ਮਿਲੇਗੇ, ਗਾਰੰਟੀ ਔਨ ਸਾਈਟ ਮਿਲੇਗੀ। ਕਿਸੇ ਵੀ ਚੀਜ਼ ਦੀ ਸਾਡੇ ਕੋਲੋਂ ਕੋਈ ਵੀ ਫੇਕ ਚੀਜ਼ ਨਹੀਂ ਮਿਲੇਗੀ ਤੁਹਾਨੂੰ।
ਜੀ। ਇਸ ਜੀ ਆਪਾਂ L E D products ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਦੱਸਿਆ ਕਿ ਕਾਫੀ ਜ਼ਿਆਦਾ ਬ੍ਰਾਂਡਸ ਨੇ ਤੁਹਾਡੇ ਕੋਲ, ਮਲਟੀਨੈਸ਼ਨਲ ਬ੍ਰਾਂਡਸ ਇੱਥੇ ਅਵੇਲੇਬਲ ਨੇ। ਸੋ ਆਫਰਸ ਦੀ ਗੱਲ ਕਰੀਏ, ਕਿਉਂਕਿ L E Ds ਦਾ ਇਸ ਤਰ੍ਹਾਂ ਦੇ ਜਾਂ ਹੋਰ ਪ੍ਰੋਡਕਟ ਨੇ ਉਹ ਤਾਂ ਹਰ ਇੱਕ ਸ਼ੋਰੂਮ ਤੇ ਜਿਹੜੇ ਉਹ ਸੇਲ ਹੋ ਰਹੇ ਨੇ, ਆਫਰਸ ਕੀ ਲੈ ਕੇ ਆਏ ਹੋ ਤੁਸੀਂ ਇਸ ਵਾਰ?
ਸਰ, ਇਸ ਵਾਰੀ ਆਪਾਂ ਆਫਰਸ ਲੈ ਕੇ ਆਏ ਹਾਂ ਕਿ ਜਿੱਦਾਂ ਸਾਡੇ ਕੋਲੋਂ ਕੋਈ ਵੀ ਪਰਸਨ ਆ ਕੇ ਚਾਲੀ ਇੰਚ ਜਾਂ ਚਾਲੀ ਇੰਚ ਤੋਂ ਅਬਵ L E D ਲੈਂਦਾ, ਸਾਰਿਆਂ ਦੇ ਨਾਲ ਸਾਡੇ ਕੋਲੋਂ ਗਿਫਟ ਪ੍ਰਾਈਜ਼ਸ ਮਿਲਣਗੇ। ਸਭ ਤੋਂ ਪਹਿਲੇ ਚੀਜ਼, ਜਿੱਦਾਂ ਕਿ ਚਾਲੀ ਇੰਚ ਦੀ L E D ਲੱਗੀ ਹੋਈ ਹੈ, ਚਾਲੀ ਇੰਚ ਦੀ L E D ਦਾ ਜਿਹੜਾ ਪ੍ਰਾਈਸ ਆਪਾਂ ਲੈ ਕੇ ਆਏ, ਚੌਦਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੇ ਵਿੱਚ ਚਾਲੀ ਇੰਚ ਦੀ L E D ਲੈ ਕੇ ਆਏ।
ਜੀ।
ਉਹਦੇ ਨਾਲ ਇੱਕ ਆਪਾਂ ਪੱਚੀ ਲੀਟਰ ਦਾ ਗੀਜ਼ਰ ਫ੍ਰੀ ਲੈ ਕੇ ਆਏ।
ਪੱਚੀ ਲੀਟਰ ਦਾ ਗੀਜ਼ਰ ਚਾਲੀ ਇੰਚੀ L E D ਦੇ ਨਾਲੇ ਫ੍ਰੀ ਹੈ।
ਫ੍ਰੀ ਹੈ। ਬਿਲਕੁਲ ਬਿਲਕੁਲ ਬ੍ਰਾਂਡਡ ਕੰਪਨੀ ਦਾ, ਸੋਨੀ ਵਿਜ਼ਨ ਕੰਪਨੀ ਦਾ ਗੀਜ਼ਰ ਹੋਏਗਾ।
ਅੱਛਾ, ਗੀਜ਼ਰ ਕੰਪਨੀ ਦਾ ਜਾਂ ਦੇਸੀ ਹੈ ਜੀ ਇਹ? ਓਕੇ ਜੀ।
ਦੋ ਸਾਲ ਦੀ ਗੀਜ਼ਰ ਦੀ ਵੀ ਤੁਹਾਨੂੰ ਗਾਰੰਟੀ ਮਿਲੇਗੀ ਔਨ ਸਾਈਟ।
ਅਗਰ
ਤੁਹਾਡਾ ਦੋ ਸਾਲ ਚ ਕੋਈ ਵੀ ਗੀਜ਼ਰ ਵੀ ਖਰਾਬ ਹੋ ਜਾਂਦਾ ਤਾਂ ਗੀਜ਼ਰ ਦੀ ਵੀ ਔਨ ਸਾਈਟ ਸਰਵਿਸ ਨਾਲ ਮਿਲੇਗੀ।
ਮਤਲਬ ਕਿ ਕੰਪਨੀ ਵਾਲੇ ਘਰ ਆਣਗੇ, ਚੈੱਕ ਕਰਕੇ ਜਾਣਗੇ ਬਕਾਇਦਾ, ਜੇ ਜੋ ਵੀ ਦਿੱਕਤ ਹੋਏਗੀ ਉਹ ਦੂਰ ਕੀਤੀ ਗਈ।
ਬਿਲਕੁਲ ਬਿਲਕੁਲ, ਦਿੱਕਤ ਹੋਏਗੀ ਔਨ the ਉੱਥੇ ਘਰ ਤੁਹਾਡੀ ਔਨ ਸਾਈਟ ਰਿਜ਼ੋਲਵ ਹੋਏਗੀ। L E D ਦੇ ਵਿੱਚ ਵੀ ਏਦਾਂ ਰਹੇਗਾ, ਜੇ ਤੁਹਾਡੀ L E D ਦੇ ਵਿੱਚ ਕੋਈ ਪ੍ਰੋਬਲਮ ਆਂਦੀ ਹੈ ਇੱਕ ਸਾਲ ਦੇ ਵਿੱਚ, ਆਪਾਂ ਕਾਊਂਟਰ ਫ੍ਰੀ ਰਿਪਲੇਸਮੈਂਟ ਕਰਕੇ ਦੇਵਾਂਗੇ।
ਜੀ।
ਕੋਈ ਆ ਨਹੀਂ ਹੋਏਗਾ ਕਿ ਸਰ ਤੁਹਾਡੀ L E D repair ਕਰਕੇ ਦੇਵਾਂਗੇ ਜਾਂ ਕੁਝ ਵੀ ਹੋਏਗਾ।
ਓਕੇ।
L E D ਤੁਹਾਡੀ ਚਾਹੇ ਇੱਕ ਅੰਦਰ ਸੈਂਟਰ 'ਚ ਸਪੌਟ ਵੀ ਆ ਗਿਆ, ਚਾਹੇ ਮਦਰਬੋਰਡ ਖਰਾਬ ਹੋ ਗਿਆ, ਚਾਹੇ ਸਪੀਕਰ ਹੀ ਖਰਾਬ ਹੋ ਗਿਆ, ਤੁਹਾਨੂੰ L E D replace ਕਰਕੇ ਵਿਦਇਨ ਚੌਵੀ ਆਵਰਸ ਨਵੀਂ ਦਿੱਤੀ ਜਾਏਗੀ।
ਅੱਛਾ, ਚਾਲੀ ਇੰਚੀ ਦੀ L E D ਜੋ ਚੌਦਾਂ ਹਜ਼ਾਰ ਨੌ ਸੌ ਨੱਬੇ ਦੱਸਿਆ ਤੁਸੀਂ, ਉਹਦੇ ਨਾਲ ਗੀਜ਼ਰ ਫ੍ਰੀ ਹੈ।
ਬਿਲਕੁਲ ਜੀ, ਗੀਜ਼ਰ ਫ੍ਰੀ ਹੈ।
ਤਾਂ ਇਸ ਤੋਂ ਇਲਾਵਾ ਚਾਲੀ ਇੰਚੀ ਤੋਂ ਉੱਪਰ ਆਪਾਂ ਤਰਤਾਲੀ ਇੰਚੀ, ਪੰਤਾਲੀ, ਪੰਜਾਹ, ਪਚਵੰਜਾ ਇੰਚੀ ਤੱਕ।
ਤਰਤਾਲੀ ਇੰਚ ਹੈ, ਸਾਰੇ ਸਾਈਜ਼ ਵਾਲੇ। ਜਿੱਦਾਂ ਤੁਸੀਂ ਤਰਤਾਲੀ ਇੰਚ ਦੀ L E D ਲੈਂਦੇ ਹੋ, ਤਰਤਾਲੀ ਇੰਚ ਦੀ L E D ਦਾ ਸਾਡਾ ਪ੍ਰਾਈਸ ਜਿਹੜਾ ਉੱਨੀ ਹਜ਼ਾਰ ਨੌ ਸੌ ਨੱਬੇ ਤੋਂ ਸਟਾਰਟ ਹੈ। ਉਹਦੇ ਨਾਲ ਆਪਾਂ ਜਿਹੜਾ ਆਫਰ ਲੈ ਕੇ ਆਏ, ਉਹਦੇ ਨਾਲ ਇੱਕ ਤੁਹਾਨੂੰ ਗੀਜ਼ਰ ਫ੍ਰੀ ਮਿਲੇਗਾ ਤੇ ਇੱਕ ਤੁਹਾਨੂੰ ਓਵਰ ਐਂਡ ਅਬਵ ਇੱਕ ਸਭ ਤੋਂ ਮਾਰਕੀਟ ਦੀ ਜਿਹੜੀ ਲੇਟੈਸਟ ਆਈਟਮ ਆਈ ਹੈ, ਉਹ ਇਹ ਏਅਰ ਫਰਾਇਰ ਹੈ।
ਏਅਰ ਫਰਾਇਰ ਇਹ ਕਿਸ ਕੰਮ ਆਉਂਦਾ ਜੀ?
ਹਾਂ ਸਰ, ਏਅਰ ਫਰਾਇਰ ਬੇਸਿਕਲੀ ਕੀ ਹੈ, ਇਹ ਅੱਜਕੱਲ ਜਿੱਦਾਂ ਲੋਕ ਬਹੁਤ ਜ਼ਿਆਦਾ ਹਾਈਜੀਨਿਕ ਹੋ ਗਏ ਆ, ਬਿਨਾ ਆਇਲ ਤੋਂ ਚੀਜ਼ ਖਾਣਾ ਚਾਹੁੰਦੇ ਆ, ਇਹ ਪ੍ਰੋਡਕਟ ਉਹ ਹੈ ਜਿਹੜਾ ਤੁਸੀਂ ਖੋਲ ਕੇ ਇੱਥੇ ਜਿੱਦਾਂ ਪੰਜ ਲੀਟਰ ਸਟੋਰੇਜ ਹੁੰਦੀ ਹੈ, ਇਹਦੇ 'ਚ ਤੁਸੀਂ ਕੋਈ ਵੀ ਚੀਜ਼ ਬਣਾ ਸਕਦੇ ਹੋ।
ਜੀ ਜੀ
ਇਹ ਬਿਲਕੁਲ ਤੁਹਾਨੂੰ ਓਵਰ ਐਂਡ ਅਬਵ ਨਾਲ ਫ੍ਰੀ ਦਿੱਤਾ ਜਾਏਗਾ। ਇਹਦੀ ਕੋਈ ਮਾਰਕੀਟ ਤੁਸੀਂ ਕਾਸਟ ਟਰਾਈ ਕਰੋਗੇ, ਛੇ ਤੋਂ ਸੱਤ ਹਜ਼ਾਰ ਦਾ ਇਕੱਲਾ ਏਅਰ ਫਰਾਇਰ ਨਾਲ ਜਿਹੜਾ ਫ੍ਰੀ ਦਿੱਤਾ ਜਾਏਗਾ।
ਮਤਲਬ ਕਿ ਚਾਲੀ ਇੰਚੀ ਤੋਂ ਉੱਪਰ ਤਰਤਾਲੀ ਇੰਚੀ L E D ਦੀ ਗੱਲ ਕਰੀਏ, ਉੱਨੀ ਹਜ਼ਾਰ ਨੌ ਸੌ ਨੱਬੇ ਦੀ L E D ਹੈ ਤੇ ਨਾਲੇ ਇੱਕ ਗੀਜ਼ਰ ਹੈ ਕੰਪਨੀ ਦਾ ਤੇ ਪਲੱਸ ਛੇ ਸੱਤ ਹਜ਼ਾਰ ਦੀ ਇਹ ਜੋ ਆਈਟਮ ਹੈ ਇਹ ਵੀ ਨਾਲ ਫ੍ਰੀ ਹੈ।
ਬਿਲਕੁਲ ਜੀ, ਇੱਕ ਗੀਜ਼ਰ ਫ੍ਰੀ ਹੈ ਤੇ ਇੱਕ
ਅੱਛਾ, ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀਗੀ ਤਾਂ ਇਹ ਤੁਸੀਂ ਆਫਰਸ ਰੱਖੀਆਂ ਹੋਈਆਂ ਸੀ ਸ਼ੇਅਰਿੰਗ ਵੇਲੇ। ਸ਼ੇਅਰਿੰਗ ਦੀ ਗੱਲ ਕਰੀਏ, ਜੋ ਸ਼ੇਅਰਿੰਗ ਤੁਹਾਡੀ ਐਡ ਨੂੰ ਸ਼ੇਅਰ ਕਰਕੇ ਆਉਂਦੇ ਨੇ, ਤੇ ਇਸ ਵਾਰ ਉਹਨਾਂ ਲਈ ਕੀ ਓਪਰਚੁਨਿਟੀ ਹੈ ਜੀ?
ਸਰ ਦੇਖੋ, ਤੁਹਾਡੇ ਨਾਲ ਆਪਾਂ ਜੁੜੇ ਆ, ਸਾਨੂੰ ਬਹੁਤ ਤੁਹਾਡੇ ਵਿਊਅਰਸ ਦਾ ਅੱਛਾ ਰਿਸਪੌਂਸ ਆਉਂਦਾ ਹਰ ਵਾਰੀ ਜਦ ਵੀ ਤੁਹਾਡੀ ਐਡ ਆਪਾਂ ਬਲਾਸਟ ਕਰਦੇ ਆ। ਤੁਹਾਨੂੰ ਓਵਰ ਐਂਡ ਅਬਵ ਜਿੱਦਾਂ ਪਿਛਲੀ ਵਾਰ ਆਪਾਂ ਇੱਕ ਤੁਹਾਨੂੰ ਇੱਕ ਮਿਕਸਰ ਗ੍ਰਾਈਂਡਰ ਦਿੱਤਾ ਸੀ, ਐਜ਼ it is ਆਪਾਂ ਸਕੀਮ ਸੇਮ ਰੱਖਾਂਗੇ ਕਿ ਜਿਹੜਾ ਬੰਦਾ ਤੁਹਾਡੀ ਐਡ ਸ਼ੇਅਰ ਕਰਕੇ dussehra ਤੱਕ ਆਏਗਾ, ਇਹ ਸਿਰਫ ਦਸ ਦਿਨਾਂ ਦਾ ਆਫਰ ਹੈ, ਤੁਹਾਨੂੰ dussehra ਤੱਕ ਕੋਈ ਵੀ ਸਮਾਨ ਆ ਕੇ ਪਰਚੇਜ਼ ਕਰਦਾ ਹੈ, ਤੁਹਾਨੂੰ L E D ਦੇ ਨਾਲ ਆਪਾਂ ਜਿੱਦਾਂ ਗੀਜ਼ਰ ਤੇ ਏਅਰ ਫਰਾਇਰ ਤਾਂ ਦੇ ਹੀ ਰਹੇ ਹਾਂ, ਤੁਹਾਨੂੰ ਨਾਲ ਓਵਰ ਐਂਡ ਅਬਵ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਦਿੱਤਾ ਜਾਏਗਾ।
ਜੀ ਜੀ ਉਹ ਸ਼ੇਅਰਿੰਗ ਤੇ
ਬਿਲਕੁਲ, ਔਰ ਸ਼ੇਅਰਿੰਗ ਦੇ ਲਈ ਵੀ ਇੱਕ ਆਪਾਂ ਬਹੁਤ ਅੱਛਾ ਹੈ ਕਿ ਇੱਕ ਹੋਰ ਇਨੋਵੇਟਿਵ ਜਿਹਾ ਆਈਡੀਆ ਲੈ ਕੇ ਆਏ ਆ।
ਜੀ
ਕਈ ਵਾਰੀ ਕੀ ਹੁੰਦਾ ਸਰ, ਜਿੱਦਾਂ ਆਪਾਂ ਐਡ ਲਗਾਉਂਦੇ ਆ, ਹੁੰਦਾ ਕੀ ਹੈ, ਕਈ ਵਾਰੀ ਨੀਚੇ ਕੋਈ ਲੋਕ ਮਿਸਲੇਨੀਅਸ ਜਿਹੇ ਲੋਕ ਹੁੰਦੇ ਆ ਜਿਹੜੇ ਥੱਲੇ ਗਲਤ ਕਮੈਂਟਸ ਕਰਨਾ ਸ਼ੁਰੂ ਕਰ ਦਿੰਦੇ ਆ, ਨੈਗੇਟਿਵ ਦੇਣਾ ਸ਼ੁਰੂ ਕਰ ਦਿੰਦੇ ਆ।
ਨੈਗੇਟਿਵ ਕਮੈਂਟਸ ਕਰ
ਇਸ ਵਾਰੀ ਆਪਾਂ ਆਫਰ ਆ ਲੈ ਕੇ ਆਏ ਕਿ ਜਿਹੜੇ ਤਿੰਨ gifts ਤਾਂ ਤੁਹਾਨੂੰ ਮਿਲ ਰਿਹਾ, ਉਹ ਤਾਂ ਐਜ਼ it is ਮਿਲਣਗੇ ਹੀ ਮਿਲਣਗੇ। ਜਿਹੜਾ ਬੰਦਾ ਸਾਡੇ ਕੋਲੋਂ ਪਰਚੇਜ਼ ਕਰਦਾ ਆ ਕੇ ਇੱਥੇ ਸਮਾਨ, ਇੱਥੇ ਆ ਕੇ ਆਪਣੀ ਪਰਚੇਜ਼ ਕਰਦੇ ਕਰਦੇ ਜਿੱਦਾਂ ਹੀ ਆਪਣੀ ਫੋਟੋ ਸ਼ੂਟ, ਜਿੱਦਾਂ ਉਹ ਸਮਾਨ ਆਪਣਾ ਪਰਚੇਜ਼ ਕਰ ਰਿਹਾ, ਉਹ ਆਪਣੀ ਆ ਕੇ ਇੱਥੇ ਸਾਡੇ ਨਾਲ ਆ ਕੇ ਫੋਟੋ ਕਲਿੱਕ ਕਰਕੇ ਆਪਣੇ ਤੁਹਾਡੇ ਜਿਹੜੀ ਐਡ ਦੇ ਕਮੈਂਟ ਸੈਕਸ਼ਨ ਦੇ ਵਿੱਚ ਉਹ ਫੋਟੋ ਅਪਲੋਡ ਕਰੇਗਾ, ਉਹਦੇ ਨਾਲ ਆਪਾਂ ਇੱਕ ਉਹਨੂੰ ਐਕਸਟਰਾ ਗਿਫਟ ਦਿੱਤਾ ਜਾਏਗਾ।
ਕਲਿੱਕ ਕਰਦਾ ਹੈ ਫੋਟੋ। ਅੱਛਾ, ਉਹਦੇ ਨਾਲ ਵੀ ਮਤਲਬ ਕਿ ਇਹ ਤਿੰਨ gifts ਤੋਂ ਇਲਾਵਾ ਜੇਕਰ ਉਹ ਫੋਟੋ ਆਪਣੀ ਕਲਿੱਕ ਕਰਕੇ ਕਮੈਂਟ ਬਾਕਸ ਵਿੱਚ ਸ਼ੇਅਰ ਕਰਦਾ ਹੈ।
ਹਾਂਜੀ, ਕਲਿੱਕ ਕਰਕੇ ਤੁਹਾਡੇ ਕਮੈਂਟਸ ਦੇ ਵਿੱਚ ਕਰੇਗਾ। ਉਹਦੇ ਨਾਲ ਸਰ ਬੈਨੀਫਿਟ ਕੀ ਰਹੇਗਾ ਕਿ ਜਿਹੜਾ ਕਸਟਮਰ ਕੋਈ ਤੁਹਾਡਾ ਵਿਊਅਰ ਹੈ, ਉਹ ਜਸਟ ਕਮੈਂਟ ਦੇਖੇਗਾ, ਉਹਨੂੰ ਪਤਾ ਲੱਗ ਜਾਏਗਾ ਕਿ ਹਾਂਜੀ ਜੀ, ਸਾਰੇ ਜਿਹੜੇ gifts ਹੈ ਉਹ ਤੁਹਾਨੂੰ ਐਜ਼ it is ਮਿਲ ਰਹੇ।
ਵਿਸ਼ਵਾਸ ਵਧੇਗਾ ਹੋਰ ਵੀ ਜੀ। ਸੈਫ ਜੀ, ਐਲਈਡੀਜ਼ ਤੋਂ ਇਲਾਵਾ ਆਪਾਂ ਵਾਸ਼ਿੰਗ ਮਸ਼ੀਨਸ ਦੀ ਗੱਲ ਕਰੀਏ ਤਾਂ ਹਰ ਸਾਲ ਤੁਸੀਂ ਵਾਸ਼ਿੰਗ ਮਸ਼ੀਨਸ ਤੇ ਵੀ ਵਧੀਆ ਆਫਰਸ ਲੈ ਕੇ ਆਉਂਦੇ ਹੋ, ਤਾਂ ਇਸ ਵਾਰ ਕੀ ਓਪਰਚੁਨਿਟੀ ਦਿੱਤੀ ਜਾ ਰਹੀ ਹੈ ਜੀ?
ਸਰ, ਇਸ ਬਾਰੇ ਵੀ ਪ੍ਰੋਡਕਟਸ ਸਾਰਿਆਂ ਦੇ ਨਾਲ ਸਾਡੇ ਕੋਲ ਆਫਰਸ ਦਿੱਤੇ ਜਾਣਗੇ। ਤੁਹਾਨੂੰ ਚਾਹੇ ਸੈਮੀ ਆਟੋਮੈਟਿਕ ਮਸ਼ੀਨ ਚਾਹੀਦੀ ਹੈ, ਫੁੱਲੀ ਆਟੋਮੈਟਿਕ ਚਾਹੀਦੀ ਹੈ, ਟੌਪ ਲੋਡ ਚਾਹੀਦੀ ਹੈ, ਫਰੰਟ ਲੋਡ ਚਾਹੀਦੀ ਹੈ, ਡਰਾਇਰ ਚਾਹੀਦਾ ਹੈ, ਸਾਰਾ ਕੁਝ ਸਟਾਕ ਦੇ ਵਿੱਚ ਅਵੇਲੇਬਲ ਹੈ।
ਜੀ
ਬੈਸਟ ਪਾਰਟ, ਜਿੱਦਾਂ ਹੁਣ ਸਰਦੀਆਂ ਦੇ ਵਿੱਚ ਮਸ਼ੀਨ ਦੀ ਡਿਮਾਂਡ ਜ਼ਿਆਦਾ ਵੱਧਦੀ ਹੈ, ਸਾਡੇ ਕੋਲ ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਜਿਹੜੀ ਮਸ਼ੀਨ ਹੈ, ਉਹ ਸਾਰਾ ਸਟਾਕ ਦੇ ਵਿੱਚ ਰੈਡੀਲੀ ਅਵੇਲੇਬਲ ਹੈ।
ਠੀਕ ਹੈ ਜੀ।
ਹਾਂ,
ਸੈਫ ਜੀ, ਜਿਵੇਂ ਤੁਸੀਂ ਮੈਨੂਅਲ ਮਸ਼ੀਨਸ ਦੀ ਗੱਲ ਕੀਤੀ ਹੈ ਜਾਂ ਆਟੋਮੈਟਿਕ ਦੀ ਗੱਲ ਕੀਤੀ ਹੈ, ਸੋ ਸੁਭਾਵਿਕ ਹੈ ਇਹਨਾਂ ਦੇ ਪ੍ਰਾਈਸ ਵਿੱਚ ਵੀ ਫਰਕ ਹੋਏਗਾ, ਤੇ ਜਿਹੜਾ ਗਿਫਟ ਹੈ ਪਲੱਸ ਸ਼ੇਅਰਿੰਗ gifts ਹੈ, ਤੇ ਇਹਨਾਂ ਤੇ ਫਿਰ ਕੀ ਗਿਫਟ ਤੁਸੀਂ ਦੇ ਰਹੇ ਹੋ, ਜਾਂ ਮੈਨੂਅਲ ਦੇ ਨਾਲ ਅਲੱਗ ਦੇ ਰਹੇ ਹੋ ਤੁਸੀਂ ਜਾਂ ਆਟੋਮੈਟਿਕ ਦੇ ਨਾਲ ਅਲੱਗ ਦੇ ਰਹੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਰ, ਫਸਟ ਆਫ ਆਲ ਤਾਂ ਆਪਾਂ ਇਸ ਵਾਰੀ ਜੋ ਜੋ ਇਸ ਵਾਰੀ ਸਭ ਤੋਂ ਅੱਛੀ ਆਪਾਂ ਸਕੀਮ ਲੈ ਕੇ ਆਏ ਹਾਂ ਕਿ ਜਿਹੜੀ ਸਾਡੀ ਟੌਪ ਲੋਡ ਵਾਸ਼ਿੰਗ ਮਸ਼ੀਨ ਹੈ, ਆਟੋਮੈਟਿਕ ਜਿਹੜੀ ਮਸ਼ੀਨ ਹੈ, ਉਹਨੂੰ ਇਸ ਵਾਰੀ ਆਪਾਂ ਟਰਾਈ ਕਰ ਰਹੇ ਹਾਂ ਕਿ ਸੈਮੀ ਆਟੋਮੈਟਿਕ ਦੇ ਪ੍ਰਾਈਸ ਤੇ ਦਿੱਤੀ ਜਾਏ।
ਜੀ,
ਜਿੱਦਾਂ ਕਿ ਆਪਾਂ ਜੇ ਬਾਰਾਂ ਚੌਦਾਂ ਕਿਲੋ ਦੀ ਸੈਮੀ ਆਟੋਮੈਟਿਕ ਕੋਈ ਵੀ ਮਸ਼ੀਨ ਲੈਂਦੇ ਆ, ਉਹ ਅਰਾਊਂਡ ਸਤਾਰਾਂ ਅਠਾਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਆ ਜਾਂਦੀ ਹੈ।
ਓਕੇ,
ਇਸ ਵਾਰੀ ਆਪਾਂ ਵਾਸ਼ਿੰਗ ਮਸ਼ੀਨਸ ਲੈ ਕੇ ਆਏ ਹਾਂ, ਜਿੱਦਾਂ ਕੋਈ ਅੱਠ ਕਿਲੋ ਦੀ, ਸੱਤ ਕਿਲੋ ਦੀ ਜਿਹੜੀ ਮਸ਼ੀਨ ਹੈ, ਉਹ ਸਤਾਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ। ਮਤਲਬ ਪੰਦਰਾਂ ਹਜ਼ਾਰ ਤੋਂ ਸਾਡੇ ਕੋਲੋਂ ਆਟੋਮੈਟਿਕ ਜਿਹੜੀ ਮਸ਼ੀਨ ਹੈ, ਇਸ ਵਾਰੀ ਸਟਾਕ ਦੇ ਵਿੱਚ ਅਵੇਲੇਬਲ।
ਤੇ ਨਾਲ ਗਿਫਟ ਵੀ ਦਿੱਤਾ ਜਾਏਗਾ ਕੋਈ?
ਬਿਲਕੁਲ, ਗਿਫਟ ਸਾਰੇ ਪ੍ਰੋਡਕਟਸ ਦੇ ਨਾਲ ਦਿੱਤਾ ਜਾਏ।
ਇਹਨਾਂ ਦੇ ਨਾਲ ਕੀ ਗਿਫਟ ਦੇ ਰਹੇ ਹੋ ਫਿਰ ਮਸ਼ੀਨ ਤੇ?
ਇਹਦੇ ਨਾਲ ਸਰ ਇੱਕ ਤੁਹਾਨੂੰ ਇਲੈਕਟ੍ਰਿਕ ਕੈਟਲ ਫ੍ਰੀ ਮਿਲੇਗੀ ਤੇ ਜਿਹੜਾ ਤੁਹਾਡੀ ਐਡ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਇੱਕ ਟੋਸਟਰ ਓਵਰ ਐਂਡ ਅਬਵ ਦੇਵਾਂਗੇ।
ਓਕੇ ਸੈਫ ਜੀ, ਇੱਕ ਅਹਿਮ ਸਵਾਲ ਇਹ ਹੈ, online shopping ਦਾ ਬਹੁਤ ਜ਼ਿਆਦਾ ਕਰੇਜ਼ ਜਿਵੇਂ ਵੱਧ ਰਿਹਾ, ਜਿਵੇਂ ਕਿ ਵੈਬਸਾਈਟਸ ਬਾਰੇ ਤੁਸੀਂ ਜਾਣਦੇ ਹੋ ਆਮ ਤੌਰ ਤੇ ਜਿਹੜੀਆਂ ਬਹੁਤ ਜ਼ਿਆਦਾ ਫੇਮਸ ਨੇ, ਤਾਂ ਲੋਕ ਜਦੋਂ ਵੀ ਘਰ ਚੱਲਦੇ ਨੇ ਐਡ ਦੇਖਣ ਤੋਂ ਬਾਅਦ ਇਹ ਵੀ ਹੋਵੇਗਾ ਕਿ ਉਹ ਪਹਿਲਾਂ ਆਪਣੇ ਫੋਨ ਤੇ ਰੇਟ ਚੈੱਕ ਕਰਨਗੇ online, online ਕੁਝ ਰੇਟ ਹੋਵੇ, ਇੱਥੇ ਤੁਹਾਡੇ ਤੋਂ ਮਹਿੰਗਾ ਮਿਲਦਾ ਹੋਵੇ, ਇਸ ਤਰ੍ਹਾਂ ਤਾਂ ਨਹੀਂ ਹੋਏਗਾ ਜੀ ਫਿਰ?
ਬਿਲਕੁਲ ਸਰ। ਸਰ, ਇੰਨਾ ਅਸ਼ੋਰਡ ਰਹੇਗਾ ਜੋ ਵੀ ਤੁਹਾਨੂੰ ਪ੍ਰੋਡਕਟ ਦਿੱਤਾ ਜਾਏਗਾ। ਅੱਜਕੱਲ ਸਰ, ਅੱਜ ਦੀ ਡੇਟ 'ਚ ਜਿਹੜਾ ਕਸਟਮਰ ਹੈ, ਉਹ ਬਹੁਤ ਜ਼ਿਆਦਾ ਸਿਆਣਾ ਹੈ। ਕਿਸੇ ਕਸਟਮਰ ਨੂੰ ਤੁਸੀਂ ਫਾਲਤੂ ਦੇ ਵਿੱਚ ਪ੍ਰਾਈਸ ਗਲਤ ਲਗਾ ਨਹੀਂ ਸਕਦੇ, ਕਿਉਂਕਿ ਸ਼ਹਿਰ ਤੁਹਾਨੂੰ ਪਤਾ ਛੋਟਾ ਹੈ।
ਜੀ।
ਤੁਸੀਂ ਕੋਈ ਵੀ ਮੇਰੇ ਕੋਲੋਂ ਆ ਕੇ ਪ੍ਰੋਡਕਟ ਲੈਂਦੇ ਹੋ, ਪਹਿਲੇ ਉਹ ਤੋਂ ਬਕਾਇਦਾ ਉਹਦਾ ਪ੍ਰਾਈਸ online ਚੈੱਕ ਕੀਤਾ ਜਾਏ। online ਚੈੱਕ ਕਰਕੇ ਜਿੱਦਾਂ ਕਿ ਸਾਰੇ ਮੇਰੇ ਆਪਣੇ ਨਾਲ gifts ਹੈ, ਉਹ ਤੁਹਾਨੂੰ ਓਵਰ ਐਂਡ ਅਬਵ ਮਿਲਨੇ ਆ। ਜਿੰਨੇ ਦਾ ਤੁਹਾਨੂੰ online ਇਕੱਲਾ ਪ੍ਰੋਡਕਟ ਮਿਲੇਗਾ, ਇੰਨਾ ਮੇਰਾ ਸ਼ਿਓਰਿਟੀ ਹੈ ਕਿ ਉਹਦੇ ਨਾਲੋਂ ਤੁਹਾਨੂੰ ਸਸਤਾ ਵਿਦ ਸਾਰੇ gifts ਮਿਲੇਗਾ ਸਾਡੇ।
ਅੱਛਾ, ਇਸ ਤੋਂ ਬਾਅਦ ਆਪਾਂ ਮਸ਼ੀਨਸ ਤੋਂ ਬਾਅਦ ਫ੍ਰੀਜ਼ਰਸ ਦੀ ਗੱਲ ਕਰ ਲਈਏ, ਚਾਹੇ ਸਿੰਗਲ ਡੋਰ ਨੇ, ਡਬਲ ਡੋਰ ਨੇ, ਤਾਂ ਇਸ ਤੇ ਕੀ ਹੈ ਇਸ ਬਾਰੇ?
ਸਰ, ਸਾਰਿਆਂ ਦੇ ਨਾਲ ਜਿੱਦਾਂ ਮੇਰੇ ਕੋਲ ਇੱਕ ਸੌ ਅੱਸੀ ਲੀਟਰ ਤੋਂ ਲੈ ਕੇ ਸਾਢੇ ਛੇ ਸੌ ਤੱਕ ਰੈਫਰੀਜਰੇਟਰ ਅਵੇਲੇਬਲ ਹੈ।
ਓਕੇ
ਸਾਰਿਆਂ ਦੇ ਨਾਲ ਸਾਡੇ ਕੋਲ ਗਿਫਟ ਸਕੀਮ ਹੈ। ਕਿਸੇ ਦੇ ਨਾਲ ਟੋਸਟਰ ਫ੍ਰੀ ਹੈ, ਕਿਸੇ ਦੇ ਨਾਲ ਇਲੈਕਟ੍ਰਿਕ ਕੈਟਲ ਫ੍ਰੀ ਹੈ, ਕਿਸੇ ਦੇ ਨਾਲ ਆਇਰਨ ਫ੍ਰੀ ਹੈ।
ਜੀ, ਆ
ਕਿਸੇ ਕਸਟਮਰ ਨੂੰ ਚਾਹੀਦਾ ਉੱਪਰ ਵਾਲਾ ਫਰੀਜ਼ਰ ਚਾਹੀਦਾ, ਉੱਪਰ ਵਾਲਾ ਫਰੀਜ਼ਰ ਵੀ ਹੈ।
ਜੀ
ਕਿਸੇ ਨੂੰ ਬਾਟਮ ਮਾਊਂਟਡ ਫ੍ਰਿਜ ਚਾਹੀਦਾ, ਬਾਟਮ ਮਾਊਂਟਡ ਫ੍ਰਿਜ ਵੀ ਹੈ। ਅੱਜਕੱਲ ਮਾਡੂਲਰ ਕਿਚਨ ਦਾ ਟ੍ਰੈਂਡ ਹੈ, ਕਿਸੇ ਨੂੰ ਗਲਾਸ ਡੋਰ ਰੈਫਰੀਜਰੇਟਰ ਚਾਹੀਦਾ ਹੈ, ਗਲਾਸ ਡੋਰ ਰੈਫਰੀਜਰੇਟਰ ਵੀ ਅਵੇਲੇਬਲ ਹੈ। ਤੁਸੀਂ ਕਮਰਸ਼ੀਅਲ ਸੈਗਮੈਂਟ 'ਚ ਆ ਜਾਓਗੇ, ਕਿਸੇ ਨੂੰ ਡੀਪ ਫਰੀਜ਼ਰ ਚਾਹੀਦਾ, ਸਾਡੇ ਕੋਲ ਡੀਪ ਫਰੀਜ਼ਰਸ ਵੀ ਅਵੇਲੇਬਲ ਹੈ।
ਹਰ ਤਰ੍ਹਾਂ ਦੇ ਜਿਹੜੇ ਕੋਈ ਤੁਸੀਂ ਡੋਮੈਸਟਿਕ ਪ੍ਰੋਡਕਟਸ ਚਾਹੀਦੇ ਆ, ਕਮਰਸ਼ੀਅਲ ਪ੍ਰੋਡਕਟਸ ਚਾਹੀਦੇ ਆ, ਸਾਡੇ ਕੋਲ ਸਾਰਾ ਕੁਝ ਸਟਾਕ ਦੇ ਵਿੱਚ ਅਵੇਲੇਬਲ।
ਮਤਲਬ ਕਿ ਡੀਪ frizer ਬਹੁਤ ਘੱਟ ਆਮ ਤੌਰ ਤੇ ਸ਼ਹਿਰ ਦੇ ਵਿੱਚ ਵੇਖਣ ਨੂੰ ਇਹ ਮਿਲਦੇ ਨੇ, ਤਾਂ ਤੁਹਾਡੇ ਕੋਲ ਇਹ ਵੀ ਅਵੇਲੇਬਿਲਟੀ ਹੈ।
ਬਿਲਕੁਲ। ਔਰ ਤੁਹਾਡੇ ਵਿਊਅਰਸ ਦੇ ਲਈ ਜਿਹੜਾ ਸਾਡੇ ਕੋਲ ਇਸ ਵਾਰੀ ਸਭ ਤੋਂ ਅੱਛਾ ਆਫਰ ਆਈ ਹੈ ਕਿ ਜਿਹੜੀ ਤੁਸੀਂ ਲਾਸਟ ਵਾਰੀ ਸਾਡੀ ਇੱਕ ਵਾਰੀ ਐਡ ਕਵਰ ਕੀਤੀ ਸੀ ਕਿ ਤੀਹ ਰੁਪੀਸ ਪਰ ਡੇ ਵਾਲੀ ਆਪਾਂ ਸਕੀਮ ਲਗਾਈ ਸੀ, ਜਿਹੜੇ ਤੁਹਾਡੇ ਉਹਨਾਂ ਦਿਨਾਂ ਦੇ ਵਿੱਚ ਸਾਡੇ ਕੋਲੋਂ ਕਸਟਮਰਸ ਪਰਚੇਜ਼ ਕਰਕੇ ਗਏ ਆ ਸਮਾਨ, ਜਾਂ ਕੋਈ ਵੀ ਹੋਰ ਤੁਹਾਡਾ ਵਿਊਅਰ ਸਾਡੇ ਕੋਲ ਸਮਾਨ chetan kashyap ਜੀ ਦੇ ਚੈਨਲ ਤੋਂ ਦੇਖ ਕੇ ਆਂਦਾ ਹੈ, ਤਾਂ ਉਹਨੂੰ ਆਪਾਂ ਬਜਾਜ ਫਾਈਨਾਂਸ ਦੀ ਸਕੀਮ ਦਵਾਂਗੇ, ਜਿਸ 'ਚ ਜਿਹੜੀ ਫਾਈਨਾਂਸ ਦੀ ਸਕੀਮ ਹੋਏਗੀ, ਸਿਰਫ ਤੀਹ ਰੁਪੀਸ ਪਰ ਡੇ ਤੁਹਾਡੀ E M I ਹੋਗੀ without any processing fees.
ਜੀ, Okay, without any processing fees.
Processing fees ਮੈਂ ਸਪੈਸ਼ਲੀ ਕਿਉਂ ਕਿਹਾ?
ਨਹੀਂ ਤਾਂ ਪੰਜ ਸੱਤ ਸੌ ਅੱਠ ਸੌ ਰੁਪਏ ਜਿਹੜਾ ਚਾਰਜ ਕੀਤਾ ਜਾਂਦਾ ਹੈ।
ਬਿਲਕੁਲ ਸਰ, ਹਰ ਹਰ ਸ਼ਾਪਕੀਪਰ ਕੋਈ ਸੱਤ ਸੌ ਰੁਪਏ ਲੈ ਰਿਹਾ, ਕੋਈ ਅੱਠ ਸੌ ਰੁਪਏ ਲੈ ਰਿਹਾ। ਸਾਡੇ ਕੋਲ ਤੁਸੀਂ ਜਿੰਨਾ ਐਕਚੁਅਲ ਪ੍ਰੋਡਕਟ ਹੈ, ਉਹਨੂੰ ਆਪਾਂ ਤੀਹ ਰੁਪਏ ਪਰ ਡੇ ਦੇ ਹਿਸਾਬ ਨਾਲ ਡਿਵਾਈਡ ਕਰ ਦਾਂਗੇ, ਤਾਂ ਉਹਦੇ ਹਿਸਾਬ ਨਾਲ ਸਕੀਮ ਹੋਏਗੀ।
ਅੱਛਾ, ਜਿਹੜੀ ਤੀਹ ਰੁਪਏ ਪਰ ਡੇ ਹੈ ਸਕੀਮ ਹੈ, ਇਹ ਕਦੋਂ ਤੱਕ ਹੈ? ਦੁਸਹਿਰੇ ਤੱਕ ਹੈ ਜਾਂ ਕਿੱਦਾਂ?
Only up to Dussehra sir, ਇਹ ਮੈਂ ਚੀਜ਼ ਤੁਹਾਨੂੰ ਕਹੂੰਗਾ।
ਓਕੇ, ਸਿਰਫ ਦਸ ਦਿਨ ਲਈ।
ਬਿਲਕੁਲ, ਆਫਰ ਜਿਹੜੇ ਆ ਸਾਡੇ, ਜਿੱਦਾਂ ਕਿ L E D ਦੇ ਨਾਲ ਆਪਾਂ gifts ਲਗਾਏ ਹੋਏ ਆ, ਇਹ ਸਿਰਫ ਪਹਿਲੇ ਦਸ ਦਿਨਾਂ ਦੇ ਲਈ ਹੈ, ਜਿਹੜਾ ਹੁਣ ਅਪ ਟੂ dussehra ਹੈ ਕਿ ਜਦ ਆਪਾਂ ਤਰਤਾਲੀ ਇੰਚਸ ਦੇ ਨਾਲ L E D ਦੇ ਨਾਲ ਇੱਕ ਗੀਜ਼ਰ ਤਾਂ ਫ੍ਰੀ ਹੈ, ਸ਼ੇਅਰਿੰਗ ਗਿਫਟ ਮਿਕਸੀ ਰਹੇਗੀ ਰਹੇਗੀ, ਬਟ ਜਿਹੜਾ ਏਅਰ ਫਰਾਇਰ ਹੈ ਉਹ ਸਿਰਫ ਦੁਸਹਿਰੇ ਤੱਕ ਰਹੇਗਾ।
ਦੁਸਹਿਰੇ ਤੱਕ ਹੈ।
ਬਿਲਕੁਲ
ਇੱਕ ਵਾਰ ਇਹ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਕਈ ਵਾਰ ਫਿਰ ਕਈ ਵਾਰ ਮੈਨੂੰ ਲੱਗਦਾ ਕਿ ਸਥਿਤੀ ਥੋੜੀ ਨਾਜ਼ੁਕ ਵੀ ਬਣ ਜਾਂਦੀ ਹੈ ਕਿ ਵੀਡੀਓ ਦੇ ਵਿੱਚ ਕੁਝ ਕਿਹਾ ਸੀ, ਹੁਣ ਤੁਸੀਂ ਦੇ ਨਹੀਂ ਰਹੇ ਹੋ।
ਬਿਲਕੁਲ
ਤੇ ਇਹ ਜਿਹੜੀਆਂ ਆਫਰਸ ਨੇ ਏਅਰ ਫਾਇਰ ਵਾਲੀ, ਜਿਹੜੀ ਸਪੈਸ਼ਲ ਤੌਰ ਤੇ ਤੁਹਾਡੇ ਵੱਲੋਂ ਦੱਸੀ ਗਈ ਹੈ, ਇਹ ਸਿਰਫ ਦੁਸਹਿਰੇ ਤੱਕ ਅਵੇਲੇਬਿਲਟੀ ਹੈ ਜੀ।
ਬਿਲਕੁਲ ਸਰ, ਕਿ ਦੁਸਹਿਰੇ ਤੋਂ ਨੈਕਸਟ ਡੇ L E D ਦੇ ਨਾਲ ਸਿਰਫ ਗੀਜ਼ਰ ਰਹੇਗਾ, ਕਿਉਂਕਿ ਅਪ ਟੂ ਦੀਵਾਲੀ ਆਫਰਸ ਰਹਿਣਗੇ।
ਜੀ ਜੀ
ਬਟ ਇਹ ਸਿਰਫ ਆਪਾਂ ਕੰਪਨੀ ਤੋਂ ਬਹੁਤ ਜ਼ਿਆਦਾ ਜ਼ੋਰ ਲਗਾ ਕੇ ਸਿਰਫ ਪ੍ਰੀ ਪਰਚੇਜ਼ ਕਸਟਮਰ ਨੂੰ ਘਰੋਂ ਜਲਦੀ ਖਿੱਚਣ ਲਈ ਕਿ ਜਿਹੜਾ festival ਲਈ ਵੇਟ ਕਰ ਰਿਹਾ ਉਹ ਘਰੋਂ ਆ ਕੇ ਪਹਿਲੇ ਲੈ ਜਾਏ ਤੇ ਆਫਰ ਦੇ ਫਾਇਦੇ ਲਵੇ।
ਖਿੱਚਣ ਲਈ ਇਹ ਜੀ। ਇਹ ਸਾਹਿਬ ਜੀ, ਆਪਾਂ ਇੱਧਰ ਗੱਲ ਕਰ ਲਈਏ ਤਾਂ ਇਹ ਮਾਈਕ੍ਰੋਵੇਵ ਨੇ ਤੁਹਾਡੇ ਤੋਂ, ਚਿਮਨੀਆਂ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੀਆਂ, ਇਹਨਾਂ ਦਾ ਵੀ ਅੱਜਕੱਲ ਕਾਫੀ ਜ਼ਿਆਦਾ ਟ੍ਰੈਂਡ ਹੈ।
ਬਿਲਕੁਲ
ਸੋ ਇਹ ਕਿਹੜੀ ਕੰਪਨੀ ਹੈ ਆਪਣੇ ਕੋਲ ਅਵੇਲੇਬਲ?
ਸਰ, ਮੇਰੇ ਕੋਲ ਚਿਮਨੀਜ਼ ਦੇ ਵਿੱਚ ਵੀ ਪੰਜ ਤੋਂ ਛੇ ਬ੍ਰਾਂਡਸ ਅਵੇਲੇਬਲ ਹੈ।
ਜੀ,
ਮੈਨੂੰ ਤੁਹਾਡੇ ਕੋਲ ਸਨਫਲੇਮ ਦੀ ਮਿਲ ਜਾਏਗੀ, ਸਨਸ਼ਾਈਨ ਮਿਲ ਜਾਏਗੀ, ਹਾਇਰ ਦੀ ਮਿਲ ਜਾਏਗੀ, ਇਨਾਲਸਾ ਦੀ ਮਿਲ ਜਾਏਗੀ, ਲਿਵਪਿਓਰ ਦੀ ਮਿਲ ਜਾਏਗੀ। ਮੇਰੇ ਕੋਲ ਪੰਜ ਛੇ ਤਰ੍ਹਾਂ ਦੇ ਬ੍ਰਾਂਡਸ ਦੇ ਚਿਮਨੀਜ਼ ਦੇ ਵਿੱਚ ਵੀ ਅਵੇਲੇਬਲ।
ਓਕੇ, ਤਾਂ ਇਸ ਤੋਂ ਇਹ ਤਾਂ ਇਹਨਾਂ ਦਾ ਵੀ ਆਫਰ ਚੱਲ ਰਹੀ ਹੈ ਜੀ ਕੋਈ?
ਬਿਲਕੁਲ, ਸਾਰਿਆਂ ਤੇ ਆਫਰਸ ਹੈ, ਸਾਰਿਆਂ ਤੇ ਫਾਈਨਾਂਸ ਆਫਰਸ ਹੈ। ਇਸ ਟਾਈਮ ਤੇ ਕਈ ਵਾਰੀ ਹੁੰਦਾ festival season, ਜਿੱਦਾਂ ਕਿ ਇਸ ਵਾਰੀ ਦੀਵਾਲੀ ਕਹਿ ਰਿਹਾ ਇਕੱਤੀ ਤਰੀਕ ਦੀ ਆ ਰਹੀ ਹੈ, ਆਮ ਲੋਕਾਂ ਦਾ ਮਿੱਥ ਹੁੰਦਾ ਹੈ ਕਿ ਸਾਰੇ festival ਇੱਕੋ ਹੀ ਮਹੀਨੇ ਦੇ ਵਿੱਚ ਆ ਗਏ, ਬੰਦੇ ਦਾ ਕਦੇ ਹੱਥ ਤੰਗ ਹੋ ਜਾਂਦਾ ਹੈ।
ਓਕੇ, ਮਹੀਨੇ ਦੇ ਵਿੱਚ ਆ ਗਿਆ
ਉਹ ਕੋਈ ਉਹਦੇ ਲਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਿਰਫ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਓ, ਆਰਾਮ ਨਾਲ ਜ਼ੀਰੋ ਪਰਸੈਂਟ ਤੇ ਕਰਾਓ, ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ ਹੈ, ਕੋਈ ਤੁਹਾਨੂੰ ਫਾਈਲ ਖਰਚਾ ਨਹੀਂ ਪਏਗਾ। ਆਪਣੇ ਘਰ ਸਮਾਨ ਗਿਫਟਾਂ ਦੇ ਨਾਲ ਲਿਜਾਓ ਤੇ ਦੀਵਾਲੀ ਤੋਂ ਬਾਅਦ ਪੈਸੇ ਦੇਣੇ ਸ਼ੁਰੂ ਕਰੋ।
ਜੀ। ਸੋ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਤੋਂ ਇਲਾਵਾ ਸਭ ਤੋਂ ਰਾਹਤ ਭਰੀ ਖਬਰ ਇਹ ਹੈ ਕਿ ਫਰਨੀਚਰ ਦੇ ਪ੍ਰੋਡਕਟਸ ਤੇ ਵੀ, ਚਾਹੇ bed ਹੈ ਚਾਹੇ sofa, BATRA ELECTRONICS ਵੱਲੋਂ ਖਾਸ ਆਫਰਸ ਦਿੱਤੀਆਂ ਜਾ ਰਹੀਆਂ ਨੇ ਜੀ। ਸੈਫ ਜੀ, ਲੈ ਆਪਣਾ ਫਰਨੀਚਰ ਦੀ ਗੱਲ ਕਰੀਏ ਤੇ bed ਦੇ ਨਾਲ ਗੱਦੇ ਤੇ ਸੋਫੇ ਦੇ ਨਾਲ ਅਲਮਾਰੀ ਫ੍ਰੀ ਦੇਣ ਦਾ, ਗਿਫਟ ਦੇਣ ਦਾ ਇੱਕ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਜੀ, ਇਹ ਵੀ ਜ਼ਰੂਰ ਸ਼ੇਅਰ ਕਰ ਦਿਓ ਇੱਕ ਵਾਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਕੋਈ ਵੀ ਸਾਡੇ ਕੋਲੋਂ ਆ ਕੇ bed ਲੈਂਦਾ, ਉਹਦੇ ਨਾਲ ਸਾਨੂੰ ਤੁਹਾਨੂੰ ਬ੍ਰਾਂਡਡ ਮੈਟਰਸਸ ਦਵਾਂਗੇ। ਅੱਠ ਹਜ਼ਾਰ ਵਾਲੇ ਬ੍ਰਾਂਡਡ ਮੈਟਰਸਸ ਹੋਣਗੇ, ਉਹ ਨਹੀਂ ਕੋਈ ਲਿਟਲੋਨ ਵਾਲੇ ਦੇਸੀ ਮੈਟਰਸਸ ਹੋਣਗੇ।
ਬ੍ਰਾਂਡਡ ਮੈਟਰੈਸਸ, ਮੈਟਰੈਸਸ ਵੀ ਦੀ ਵੀ ਨਾਲ ਦੋ ਸਾਲ ਗਾਰੰਟੀ ਰਹੇਗੀ। ਕੋਈ ਵੀ ਤੁਸੀਂ ਆ ਕੇ sofa ਲੈਂਦੇ ਹੋ, ਸੋਫੇ ਦੇ ਨਾਲ ਤੁਹਾਨੂੰ ਚਾਰ ਫੁੱਟ ਦੀ ਵੱਡੀ ਅਲਮਾਰੀ, ਕੋਈ ਉਹ ਬੱਚੇ ਵਾਲੀ ਛੋਟੀ ਦੋ ਤਿੰਨ ਚਾਰ ਹਜ਼ਾਰ ਵਾਲੀ ਅਲਮਾਰੀ ਨਹੀਂ ਹੋਏਗੀ। ਜੈਨੂਇਨ ਜਿਹੜੀ ਸਟੈਂਡਰਡ ਸਾਈਜ਼ ਚਾਰ ਬਾਈ ਸਾਢੇ ਛੇ ਦੀ ਅਲਮਾਰੀ ਆ, ਉਹ ਨਾਲ ਤੁਹਾਨੂੰ ਫ੍ਰੀ ਦਿੱਤੀ ਜਾਏਗੀ, ਜਿਹਦੀ ਕਾਸਟ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ ਹੈ।
ਓਕੇ, ਇੱਕ ਵਾਰ ਈ ਐਮ I ਗੱਲ ਕਰੀ ਤਾਂ ਫਰਨੀਚਰ ਤੇ ਵੀ ਈ ਐਮ I available ਹੈ ਜੀ ਆਪਣੇ ਕੋਲ?
ਸਰ, ਸਾਰੇ ਮੇਰੇ ਕੋਲ ਸਟੋਰ ਤੇ ਤੁਸੀਂ ਕੋਈ ਵੀ ਪ੍ਰੋਡਕਟ ਲੈ ਲਓ, ਚਾਹੇ L E D ਹੈ, bed ਹੈ, sofa ਹੈ, ਕੋਈ ਵੀ ਫਰਨੀਚਰ ਆਈਟਮ ਹੈ, ਅਲਮਾਰੀ ਹੈ, ਮਸ਼ੀਨ ਹੈ, ਹਰ ਪ੍ਰੋਡਕਟ ਤੇ ਜਿਹੜੀ ਹੈ E M I available ਹੈ। ਜੇ ਤੁਸੀਂ ਵੀਹ ਹਜ਼ਾਰ ਤੋਂ ਛੋਟਾ ਪ੍ਰੋਡਕਟ ਲੈਂਦੇ ਹੋ, ਤੁਹਾਡੀ ਰੋਜ਼ ਦੀ ਤੀਹ ਰੁਪਏ ਦੀ ਕਿਸ਼ਤ ਬਣੇਗੀ। ਜੇ ਤੁਸੀਂ ਵੀਹ ਹਜ਼ਾਰ ਤੋਂ ਉੱਪਰ ਕੋਈ ਪ੍ਰੋਡਕਟ ਲੈਂਦੇ ਹੋ, ਤਾਂ ਅਰਾਊਂਡ ਪੰਜਾਹ ਰੁਪਏ ਦੀ ਰੋਜ਼ ਦੀ ਕਿਸ਼ਤ ਕਰਕੇ ਮਹੀਨੇ ਦਾ ਜਿੱਦਾਂ ਕਿ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਦੇ ਵਿੱਚ ਆਪਾਂ E M I ਬਣਾ ਕੇ ਦੇਵਾਂਗੇ, ਉਹ ਵੀ ਬਿਲਕੁਲ ਜ਼ੀਰੋ, ਟੋਟਲੀ ਜ਼ੀਰੋ ਪਰਸੈਂਟ।
ਜੀ, ਆਖਰੀ ਦੇ ਵਿੱਚ ਜੇ ਕੁਝ ਕਹਿਣਾ ਹੋਵੇ ਸਾਡੇ ਵਿਊਅਰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਂ ਤਾਂ ਤੁਹਾਡੇ ਵਿਊਅਰਸ ਨੂੰ ਆਹੀ ਕਹੂੰਗਾ ਕਿ ਪਲੀਜ਼ ਜਲਦੀ ਆ ਕੇ ਆਪਣੇ ਦੀਵਾਲੀ ਦੇ ਲਈ ਸਮਾਨ ਪਰਚੇਜ਼ ਕਰੋ, ਜ਼ਿਆਦਾ ਤੋਂ ਜ਼ਿਆਦਾ ਆਫਰ ਦਾ ਫਾਇਦਾ ਲਓ ਤੇ ਆਪਣੇ ਘਰ ਖੁਸ਼ੀਆਂ ਲੈ ਕੇ ਜਾਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਬਤਰਾ ਇਲੈਕਟ੍ਰੋਨਿਕਸ ਦੇ ਓਨਰ ਸੈਫ ਬਤਰਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ electronic products ਤੇ ਬਤਰਾ ਇਲੈਕਟ੍ਰੋਨਿਕ ਹੁਸ਼ਿਆਰਪੁਰ ਕਾਫੀ ਜ਼ਿਆਦਾ ਸ਼ਾਨਦਾਰ ਆਫਰਸ ਲੈ ਕੇ ਆਇਆ। ਸੋ ਕੀ ਕੁਝ ਆਫਰਸ ਉਹ ਲੈ ਕੇ ਆਏ ਨੇ ਤੇ ਕੀ ਕੁਝ gifts ਉਹਨਾਂ ਵੱਲੋਂ ਆਪਣੇ ਕਸਟਮਰਸ ਨੂੰ ਦਿੱਤੇ ਜਾਣਗੇ, ਉਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਤੇ ਸਭ ਤੋਂ ਵੱਡੀ ਰਾਹਤ ਭਰੀ ਖਬਰ ਹੈ ਕਿ dussehra ਤੱਕ, ਯਾਨੀ ਕਿ ਦਸ ਦਿਨਾਂ ਤੱਕ ਉਹਨਾਂ ਵੱਲੋਂ ਇੱਕ ਬਲਾਸਟਰਸ ਜਿਹੜੀਆਂ ਆਫਰਸ ਨੇ ਉਹ ਲਿਆਂਦੀਆਂ ਗਈਆਂ ਨੇ। ਜੋ ਖਬਰ ਨੂੰ, ਮਾਫੀ ਚਾਹੁੰਦਾ, ਜੋ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਦੇ ਕੋਲ ਪਹੁੰਚੇਗਾ, ਉਹਨਾਂ ਨੂੰ ਅਲੱਗ ਤੋਂ ਗਿਫਟ ਦਿੱਤੇ ਜਾਣਗੇ। ਫਰਨੀਚਰ ਦੀ ਗੱਲ ਕਰੀਏ ਤਾਂ bed ਦੇ ਨਾਲ ਗੱਦੇ ਤੇ ਸੋਫਿਆਂ ਦੇ ਨਾਲ ਅਲਮਾਰੀ ਹੈ ਫ੍ਰੀ ਦਿੱਤੀ ਜਾਵੇਗੀ। ਸੋ ਨਾਲ ਦੇ ਨਾਲ ਇੱਕ ਗੱਲ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਕਸਟਮਰ ਇਸ ਥਾਂ ਤੋਂ ਖਰੀਦਦਾਰੀ ਕਰਕੇ ਜਾਏਗਾ ਤਾਂ ਆਪਣੀ ਫੋਟੋ ਹੈ ਸਮਾਨ ਦੇ ਨਾਲ ਜਾਂ ਆਪਣੇ ਪ੍ਰੋਡਕਟ ਦੇ ਨਾਲ ਕਲਿੱਕ ਕਰਕੇ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੇ, ਕਿਉਂਕਿ ਜਿੱਥੇ ਬਾਕੀਆਂ ਨੂੰ ਤਿੰਨ gifts ਦਿੱਤੇ ਜਾਣਗੇ ਤੇ ਜੋ ਇਹ ਪ੍ਰਕਿਰਿਆ ਨੂੰ ਅਪਣਾਏਗਾ ਤਾਂ ਉਸ ਨੂੰ ਚਾਰ gifts ਦਿੱਤੇ ਜਾਣਗੇ ਤੇ ਇਸ ਨਾਲ ਹੋਰਨਾਂ ਲੋਕਾਂ ਦਾ ਵੀ ਇਹ ਜਿਹੜਾ ਭਰੋਸਾ ਵਧੇਗਾ। ਕੈਮਰਾ ਪਰਸਨ ਮਨਵੀਰ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।